ਦੋਸਤੋ, ਇਹ ਆ ਕੁੱਤਿਆਂ ਦੀ ਉਹ ਨਸਲ ਪੱਗ, ਜਿਹਨੂੰ ਲੋਕੀ ਕਹਿੰਦੇ ਆ ਕਿ ਨਾ ਤੇ ਜ਼ਿਆਦਾ ਗਰਮੀ ਝੱਲਦੇ ਨੇ ਤੇ ਨਾ ਹੀ ਜ਼ਿਆਦਾ ਸਰਦੀ ਝੱਲਦੇ ਨੇ। ਪਰ ਵੇਖੋ ਇਸ ਬੇਜ਼ੁਬਾਨ ਦਾ ਕਿੰਨਾ ਪਿਆਰ ਆ ਮੇਰੇ ਭਤੀਜੇ ਦੇ ਨਾਲ। ਉਹ ਗਰਮੀ ਦੇ ਵਿੱਚ ਚਾਲੀ ਪੰਤਾਲੀ ਡਿਗਰੀ ਦੇ ਟੈਂਪਰੇਚਰ ਦੇ ਉੱਤੇ ਟਰੈਕਟਰ ਤੇ ਬੈਠ ਕੇ ਪੈਲੀ ਦੇ ਵਿੱਚ ਕੱਦੂ ਕਰ ਰਿਹਾ ਤੇ ਇਹ ਉਹਨਾਂ ਦਾ ਜਿਹੜਾ ਕੁੱਤਾ ਵਾ, ਉਹ ਵੀ ਨਾਲ ਨਾਲ ਘੁੰਮ ਰਿਹਾ ਵਾ ਤੇ ਬਾਰ-ਬਾਰ ਇਹ ਬੇਜ਼ੁਬਾਨ ਉਹਨੂੰ ਸਮਝਾਉਣ ਡਿਆ ਕਿ ਮੈਨੂੰ ਵੀ ਨਾਲ ਚੜ੍ਹਾ ਲਾ ਟਰੈਕਟਰ ਦੇ ਉੱਤੇ। ਤੇ ਹੁਣ ਬਾਰ-ਬਾਰ ਸਮਝਾਉਣ ਦੇ ਬਾਵਜੂਦ ਵੀ ਇਹਨੇ ਟਰੈਕਟਰ ਨਹੀਂ ਰੋਕਿਆ ਤੇ ਵੇਖੋ ਇਹ ਸੜਦੇ ਬਲਦੇ ਪਾਣੀ ਦੇ ਵਿੱਚ ਉਤਰ ਗਿਆ ਉਹਦੇ ਪਿੱਛੇ ਪਿੱਛੇ।
ਸੈਫੀ, ਉੱਤੇ ਆਉਣਾ ਵਾ।
ਲਓ ਜੀ, ਵੇਖ ਲਓ, ਆਪਣੀ ਜਿੱਦ ਪੁਗਾ ਕੇ ਛੱਡੀ ਆ ਸੈਫੀ ਨੇ। ਆਪਣੇ ਮਾਲਕ ਦੇ ਪਿਆਰ ਦੀਆਂ ਮੋਹ ਦੀਆਂ ਤੰਦਾਂ ਦੇ ਵਿੱਚ ਬੱਝਾ ਸੈਫੀ ਉਹਦੇ ਨਾਲ ਨਾਲ ਹੁਣ ਕੱਦੂ ਕਰਾ ਰਿਹਾ ਟਰੈਕਟਰ ਦੇ ਉੱਤੇ ਚੜ੍ਹ ਕੇ। ਦੋਸਤੋ, ਇਹ ਬੇਜ਼ੁਬਾਨਾਂ ਦੇ ਅੰਦਰ ਪਿਆਰ, ਮੁਹੱਬਤ, ਮੋਹ ਇੰਨਾ ਜ਼ਿਆਦਾ ਹੁੰਦਾ ਆ ਕਿ ਵੇਖੋ ਸੜਦੀ ਬਲਦੀ ਗਰਮੀ ਦੇ ਵਿੱਚ ਉਹ ਵਾਲੀ ਨਸਲ ਜਿਹਨੂੰ ਲੋਕੀ ਕਹਿੰਦੇ ਨੇ ਕਿ ਨਾ ਇਹ ਜ਼ਿਆਦਾ ਗਰਮੀ ਝੱਲੇ, ਨਾ ਇਹ ਜ਼ਿਆਦਾ ਸਰਦੀ, ਮੋਹ ਦੀਆਂ ਤੰਦਾਂ ਨੇ ਬੇਪਰਵਾਹ ਕਰਤਾ ਗਰਮੀ ਤੋਂ।